ਹਟ ਜਾ। ਹਾਂਜੀ, ਸਵਾਗਤ ਆ ਵੀਡੀਓ 'ਚ। ਤੇ ਜਿਹੜੀ ਆਪਣੀ ਵੱਛੀ ਨੇ ਪਹਿਲੇ ਸੂਏ ਸੂਣਾ ਸੀ, ਸੂ ਪਈ, ਰਾਤ ਬਾਰਾਂ ਵਜੇ ਸੂਈ ਆ। ਪੂਰੀ ਠੰਡ ਨਾਲੇ ਮੀਂਹ ਪੈਂਦਾ ਸੀ ਤੇ ਵੱਛਾ ਦਿੱਤਾ ਇਹਨੇ। ਇਹਨੂੰ ਇੱਧਰ ਬੰਨੀ ਰੰਜਨ ਵੱਛੀ ਨੂੰ। ਤੇ ਰਾਤ ਸੂ ਪਈ ਸੀ ਬਾਰਾਂ ਕੁ ਵਜੇ। ਚਲੋ ਉੱਧਰ ਚਲੋ। ਤੇ ਬਾਕੀ ਸਾਰੀਆਂ ਗਾਵਾਂ ਲੱਗੀਆਂ ਨੇ ਆਪਣਾ ਅਚਾਰ ਖਾਣ। ਬਸ ਠੀਕ ਆ। ਇਹਨੂੰ ਗੱਠ ਦੂਈ ਤਾਂ ਨਹੀਂ ਦਿੱਤੀ ਨਾ ਗਲ 'ਚ, ਜਿਹੜੀ ਕਿਤੇ ਬਟਾ ਦੇ ਦੇਵੇ। ਇਹਨੇ ਖਲਾ ਕਿਵੇਂ ਲਈ ਯਾਰ ਇਹ? ਟਾਇਟ ਰੱਖ ਫਿਰ ਨਾ ਇਹਨੂੰ। ਬੰਨ੍ਹ ਦੇ ਬਸ ਹੁਣ। ਚੱਲ। ਤੇ ਬਾਕੀ ਵੱਛਾ ਤਾਂ ਵਧੀਆ ਹੀ ਮਿਲ ਗਾ। ਜੇ ਵੱਛੀ ਹੁੰਦੀ ਤਾਂ ਠੀਕ ਸੀ। ਚਲੋ ਕੋਈ ਨਾ, ਵਧੀਆ ਸੂ ਪਈ, ਪਹਿਲੇ ਸੂਏ ਸੂਈ ਆ ਕਿਸਾਨ ਦੀ। ਜਿਹੜਾ ਦੁੱਧ ਪਾਉਣ ਚਲਿਆ ਗਿਆ ਨਾ ਆ ਗੁਰਦੁਆਰੇ ਜਾ ਕੇ ਆਉਣਾ ਨਾ, ਠੀਕ ਆ। ਤੇ ਹੁਣ ਇਹਨੂੰ ਫੀਡ ਦੁੱਧ ਵਾਲੀ ਓ ਪਾਈ ਆ। ਚੱਲ ਆ ਗਿਆ ਉਹ ਵੀ ਫੇਰ ਦੁੱਧ ਵਾਲਾ ਵੀ। ਯਾਰ ਉੱਥੇ ਰਾਹ ਬਾਹਲਾ ਖਰਾਬ ਆ। ਚੱਲ। ਤੇ ਲਓ ਜੀ, ਬੰਨ੍ਹ ਤੇ ਇਕੱਠੇ। ਤੇ ਬਾਕੀ ਇੱਧਰ ਲੱਗੀਆਂ ਹੋਈਆਂ ਨੇ ਆਪਣਾ ਅਚਾਰ ਖਾਣ। ਸ਼ਾਮ ਦਾ ਟਾਈਮ ਟਾਈਮ ਤਾਂ ਹੋ ਗਿਆ। ਤੇ ਬਾਕੀ ਇੱਧਰ ਖਾਣ ਲੱਗੇ ਨੇ ਆਪਣਾ ਅਚਾਰ। ਟਾਈਮ ਹੋ ਗਿਆ ਸਾਢੇ ਛੇ ਦਾ। ਅੰਜਲ, ਇਹਨਾਂ ਨੂੰ ਖੁੱਲ੍ਹਿਆ ਛੱਡ ਦੀਂ। ਹਾਂ, ਇਹਨਾਂ ਨੂੰ ਖੋਲ੍ਹਿਆ, ਇਹਨਾਂ ਨੂੰ ਬੰਨ੍ਹਿਆ ਰਹਿਣ ਦੀਂ, ਠੀਕ ਆ। ਮੈਨੂੰ ਲੱਗਦਾ ਰਾਤ ਨੂੰ ਇਹ ਖੁਲਾਊਗਾ ਰੱਸਾ, ਗਲ 'ਚ ਖੁੱਲ੍ਹਾ ਇਹਦੇ।
नहीं, वो बच्चा छोड़ के जाएगा ही नहीं।
ਹੈ?
बच्चा छोड़ के जाएगा ही नहीं। बच्चा तो सारा दिन उधर रहा था।
ਬੱਚਾ ਤਾਂ ਚੱਲ ਨਾ ਨਾ, ਜੇ ਇਹਨੇ ਗਲ ਤੋਂ ਖੁਲਾ ਲਿਆ, ਰੱਸੀ ਢਿੱਲੀ ਨਾ ਹੋਵੇ, ਦੇਖ ਚੱਲ ਗੇੜਾ ਕੱਢ ਜੀਂ, ਠੀਕ ਆ, ਰਾਤ ਨੂੰ ਗੇੜਾ ਕੱਢ ਜੀਂ। ਲਿਆ ਫੜਾ ਹੁਣ ਦੁੱਧ ਤੋਲ ਕੇ ਦੇ ਦੇ। ਬਾਕੀ ਆ ਤਾਂ ਅਚਾਰ ਖਾ ਕੇ ਆਉਣਾ, ਪਾਣੀ ਪੀਣ ਲੱਗੀਆਂ ਹੋਈਆਂ ਨੇ।
ਯਾਨੀ ਕਿ ਬਾਨਾ ਦੁੱਧ ਪਾ ਜਾਂਦਾ।
ਮੈਂ ਇੱਕ ਇੱਥੇ ਬਣਾ ਡੇਢ ਕਿਲੋ।
ਡੇਢ ਕਿਲੋ ਕਿੰਨਾ ਇਹਨਾਂ ਦੇ?
ਆ ਰਿੰਕੂ ਦੇ ਬਣਾ, ਇਹ ਸੈੱਟ ਪਾਇਆ।
ਅੱਛਾ ਠੀਕ ਆ, ਰਿੰਕੂ ਦੇ। ਤੇ ਬਾਕੀ ਇਹ ਹੁਣ ਗੁਰਦੁਆਰੇ ਜਾਊ।
ਹਾਂ, ਪਾ ਕੇ ਬਾਕੀ ਗੁਰ ਬਾਕੀ ਗੁਰਦੇ ਭੇਜ ਦੇਣਾ। ਉਹ ਦੇ ਵਜੇ ਤੇਰੇ ਕੋਲ ਇੱਕ ਫੋਟੋ ਦੱਸ ਦੇ ਨੂੰ।
ਪਾ ਦੋ ਪਾ ਦੋ ਦੂਸਰਾ।
ਨਹੀਂ ਠੀਕ ਆ, ਇਹਨੂੰ ਪੂਰਾ ਕਰੋ। ਕਿ ਦੁੱਧ ਹੈਗਾ ਹੋਰ?
ਬਸ ਇਹੀ ਆ।
ਆ ਜਿੰਨਾ ਹੈ ਨਾ ਇਹਨੂੰ ਉਨੀ ਕਰ ਦੋ ਬਸ। ਆ ਜਿੰਨਾ ਵਾਧਾ ਕੱਢ ਦੋ ਮੇਰੇ।
ਇਹਨੂੰ ਕੱਢ ਦੋ ਦੁੱਧ, ਉੱਨੀ ਕਿਲੋ ਕਰ ਦੇ ਟੋਟਲ।
ਲੈ ਬੁਲਾ ਬੁਲਾ ਫਿਰ।
ਉਹ ਉਹ ਦੂਜਾ
ਨਾ ਜਿਹੜਾ ਡੇਢ ਕਿਲੋ ਕੱਢਣਾ ਇਹ ਚੋਂ ਕੱਢਣਾ ਉਹ, ਤੇ ਪਿੱਛੇ ਗੁਰਦੁਆਰੇ ਨੂੰ ਕਿੰਨਾ ਰਹਿ ਜਾਊਗਾ?
ਆ ਇਹ ਕਰਨਾ।
ਉੱਨੀ ਚੋਂ ਡੇਢ ਕਿਲੋ ਕੱਢ ਲਾ, ਸਾਢੇ ਸਤਾਰਾਂ ਰਹਿ ਗਿਆ।
ਤੇ ਉਹੀ ਰਹਿ ਗਿਆ ਸਾਢੇ ਸਤਾਰਾਂ।
ਹਾਂ ਠੀਕ ਆ। ਤੇ ਲਓ ਜੀ ਗਿਆ ਦੁੱਧ ਜੀ ਦੁੱਧ ਪਾਉਣ। ਤੇ ਬਾਕੀ ਲਿਆ ਰੰਜਨ ਆਪਣੀ ਦਾਲ ਪਵਾ ਯਾਰ, ਇਹਨੂੰ ਵੀ ਪਾ ਦੇ ਦੁੱਧ, ਪੀਟਰ ਨੂੰ ਵੀ। ਆ ਪੀਟਰ। ਤੇ ਬਾਕੀ ਲਓ ਜੀ ਜਿਹੜੀ ਵੱਛੀ ਸੂਈ ਆ ਪਹਿਲੇ ਸੂਏ, ਵੱਛੀ ਨੂੰ ਲੱਗੇ ਨੂੰ ਚੋਣ, ਤੰਗ ਬਹੁਤ ਕਰਦੀ ਆ ਜੇ ਪਹਿਲੇ ਸੂਏ ਕਰਕੇ।
अभी छोड़ा है, अभी अभी छोड़े हैं।
ਮਸ਼ੀਨ ਨਹੀਂ ਲਵਾਉਂਦੀ, ਬਹੁਤ ਔਖੀ ਲਵਾਉਂਦੀ ਆ ਮਸ਼ੀਨ।
ਮਾਲਕ ਨੂੰ ਆਪ ਲੱਗਣਾ ਪਿਆ ਜੀ ਛੱਡ ਵੀ।
ਦੇਖੋ ਜੀ ਇੰਨਾ ਤੰਗ ਕਰਦੇ ਆ, ਮਸ਼ੀਨ ਨਹੀਂ ਲਵਾਉਂਦੀ, ਐ ਲੱਤਾਂ ਮਾਰਦੀ ਆ। ਹਟ ਜਾ ਹਟ ਜਾ,
ਪ੍ਰੈਸ਼ਰ ਨਹੀਂ ਬਣਿਆ ਯਾਰ।
ਅਰੇ ਖੜ
हाँ, तो चोया यही रहता है ना, सब हो गया।
ਹਟ।
फिर फूल बना दे। हाँ
ਆ ਐ ਤੰਗ ਕਰਦੇ ਜੀ ਅਜੇ। ਦੋ ਤਿੰਨ ਵਾਰ ਮਸ਼ੀਨ ਖਲਾ ਲਈ ਇਹਨੇ।
क्या है
ਹੜ
बना दी।
ਬਾ ਤੂੰ ਮੂੰਹ ਨਾ
दस किलो आटा उठा सवेरे शाम का वो आ गया फिर। दस चार बढ़िया था। जब दूध कम हो जाता है ना।
ਸਾਢੇ ਤਿੰਨ ਵਜੇ ਲਾ ਲਿਆ ਕਰ ਮਸ਼ੀਨ ਇਹਨਾਂ ਨੂੰ।
केना रू केना रू। हाँ, ये टाइम लेता है बात यही
ਆ ਫੇਰ ਲਾਤੀ ਦੇਖੋ ਡਡੋਲ ਤਾਂ। ਹੜ।
आया थी है।
ਹੜ।
कान में ठंड में लगेगा तो।
ਰਹਿਣ ਦੇ, ਰਹਿਣ ਦੇ।
ये गुड़ खा गया। आप बोला था इन्होंने पागल खाते।
ਹਟ
नीचे ले आना करो।
ਹਟ ਜਾ,
ਕਿ ਬਹੁਤ ਟੱਪੀ ਗਏ, ਮੈਨੂੰ ਤਾਂ ਪਤਾ ਨਹੀਂ।
ਹਟ ਜਾ।
भाजी को पता है।
ਤੇ ਬਾਕੀ ਲਓ ਜੀ ਚੌਲੀ ਮਸ਼ੀਨ ਨਾਲ ਬਹੁਤ ਤੰਗ ਕਰਦੀ ਆ ਫਿਲਹਾਲ ਤਾਂ ਇਹ।
ਹੁਣ ਹਸਪਤਾਲ ਦਾ ਕਰਾਉਣੀ ਪੈਣਾ।
ਬਾਕੀ ਹੁਣ ਬੱਚੇ ਨੂੰ ਛੱਡਿਆ ਤੇ ਗਾਵਾਂ ਦੀ ਅਦਲੀ ਬਦਲੀ ਕਰਨ ਲੱਗਿਆ, ਉੱਧਰਲੀਆਂ ਗਾਵਾਂ ਇੱਧਰ ਤੇ ਇੱਧਰਲੀਆਂ ਉੱਧਰ। ਤੇ ਬਾਕੀ ਰੱਬ ਨੂੰ ਕਹੇ ਮਾੜੀ ਹਵਾ ਚਲਾ ਦੇ, ਗੇਟ ਖੋਲਣਾ, ਤਰਪਾਲ ਲੜਾਤੀ ਚੱਕੋ। ਬਾਕੀ ਦੇਖੋ ਜੀ ਵਜਨ ਬਾਬਾ ਜੀ ਕੋ ਜ਼ਿਆਦਾ ਚਲਾਤੀ ਆ ਵਾ। ਇਹ ਗੇਟ ਖੋਲਣਾ ਸੀਗਾ, ਗਾਵਾਂ ਦੀ ਅਦਲਾ ਬਦਲੀ, ਇੱਧਰਲੀਆਂ ਉੱਧਰ ਤੇ ਉੱਧਰਲੀਆਂ ਇੱਧਰ। ਉਹ ਕੁੱਤਾ ਫਿਰਦਾ, ਉਹ ਦੇਖੋ ਕਾਂ ਕੁੱਤਾ ਉਹ ਉੱਧਰ। ਤੇ ਬਾਕੀ ਜਿਹੜੀ ਆਹ ਗਾਂ ਤਿੰਨ ਵਾਰ ਭੱਜੀ ਆ, ਤਿੰਨ ਵਾਰ ਫੜੀ ਆ। ਜਿੱਦਣ ਨਵੀਂ ਲਿਆਂਦੀ ਉਦਣ ਭੱਜੀ ਸ਼ਾਮ ਨੂੰ, ਸਵੇ ਉਹ ਤੋਂ ਬਾਅਦ ਸਵੇਰੇ, ਤੇ ਉਹ ਤੋਂ ਬਾਅਦ ਫੇਰ ਸ਼ਾਮ ਨੂੰ।
ਬਸ ਬਸ ਇੱਥੇ ਹੀ ਰਹਿਣ ਦੇ ਯਾਰ।
ਅੰਜਨ ਸਫਾਈ ਨਹੀਂ ਹੈਗੀ।
ਆ ਪੱਕਾ ਕਾਹਦੇ ਲਈ ਆ ਓਏ? ਆ ਪੱਕਾ ਕਾਹਦੇ ਲਈ ਰੱਖਿਆ ਹੋਇਆ? ਇਹ ਪੱਕਾ ਇੱਥੇ ਹੀ ਗੋਹਾ ਰੱਖਿਆ ਗਿਆ, ਮਿੱਟੀ ਵੀ ਨਾ ਲੈ ਕੇ ਜਾਏਗਾ।
हाँ हाँ, चार पाँच मिनट बाद ये तो फिर टाइम हो जाएगा।
ਚੁੱਲ੍ਹਾ ਬਣਾਉਣ ਲੱਗਿਆ ਲੇਟੀ ਧਰਨ ਨੂੰ। ਤੇ ਬਾਕੀ ਲਓ ਜੀ, ਲੱਗਿਆ ਰੰਜਨ ਚੁੱਲ੍ਹਾ ਬਣਾਉਣ। ਰੰਜਨ, ਕਿੱਥੇ ਬਣਾਇਆ ਸੀ ਪਹਿਲਾਂ ਚੁੱਲ੍ਹਾ ਐਵੇਂ?
ਰਾਜਸਥਾਨ ਬਣਾਏ ਸੀ।
ਰਾਜਸਥਾਨ 'ਚ?
ਹਾਂ।
ਉੱਥੇ ਕੀ ਕਰਦਾ ਸੀ ਤੂੰ?
ਉੱਥੇ ਖਰਬੂਜੇ ਦੇ ਕੰਮ।
ਖਰਬੂਜੇ ਦਾ ਕੰਮ?
ਹਾਂ।
ਅੱਛਾ, ਠੀਕ ਆ। ਕਿੰਨਾ ਕੁ ਰਹਿ ਗਿਆ ਹੁਣ ਕੰਮ ਇਹਦਾ, ਚੁੱਲ੍ਹੇ ਦਾ?
ਬਸ ਥੋੜਾ ਹੀ ਰਹਿ ਗਿਆ।
ਲੈਣਾ ਬਰੀਕੀ ਨੂੰ ਤਾਂ ਕੀ ਆ, ਆਪਾਂ ਲੇਟੀ ਧਰਨੀ ਆ, ਬਹੁਤ ਆ।
ਬਸ ਕਦੇ ਕਦੇ ਹਮ ਬਣਾ ਲਿਆ ਕਰਾਂਗੇ ਚਾਵਲ ਚਾਵਲ।
ਆਹੋ, ਨਹੀਂ ਸਜਾਵਟ ਕਰਨ ਨੂੰ ਕੀ ਆ।
ਹਾਂ, ਮਾੜਾ ਜਿਹਾ ਪੱਧਰਾ ਕਰ ਦੇ ਆਹ ਸਾਫ ਜਿਹਾ ਕਰ ਦੇ। ਜਾਏ ਡੂੰਘਾ ਤਾਂ ਨਹੀਂ। ਠੀਕ ਆ। ਲੱਕੜਾਂ ਸਿੱਧੀਆਂ ਨੇ ਨਾ ਆਪਣੇ ਕੋਲ, ਕਿਉਂਕਿ ਉਹ ਲੱਕੜਾਂ ਦੇ ਚੀਰ ਹੋਣਗੀਆਂ।
है अंदर का नहीं निकाला था वो वाला।
ਨੇੜੇ ਨੂੰ ਕਰਨਾ ਸੀ, ਦੂਰ ਕਰ।
नहीं जलेगा ना आप, यहाँ पे लोड हो जाएगा।
ਪਾਸੇ ਸੱਟ ਪਰ ਕਰ ਦੇ ਲੈ ਕੇ।
चलो कर दो।
ਸੌਂਫ ਸੀਮੈਂਟ ਲੈ ਗਿਆ ਚੱਕ ਕੇ।
ਪਾਏ ਵੀ
वो ਅੱਧੀ ਡੱਬਾ ਪਾ ਕੇ लेता हूँ वो। हाँ, वो वाला दलिया।
ਆ ਖੋਲ ਲਫਾਫਾ।
ਉਹ ਮਾੜਾ ਜਿਹਾ ਇਹਨੂੰ ਸੇਕ ਲੱਗ ਲੈਣ ਦੇ। ਰੱਖ। ਬਾਕੀ ਲਓ ਜੀ ਧਰਤੀ ਲੇਟੀ, ਐਟਮਾਂ ਖਾਸੀਆਂ ਹੀ ਪਾਤੀਆਂ ਅੱਜ।
ਨਾ ਨਾ ਇਹਦੇ।
ਗੋਭੀ ਦੀ ਪਨੀਰੀ ਵੀ ਜੰਮ ਪਈ ਹੁਣ ਸਾਰੀ, ਚੱਕਤੀ ਪਰਾਲੀ ਇਹਦੇ ਤੋਂ।